ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦਿਓਲ ਮਲਟੀ ਸਪੈਸ਼ਲਟੀ ਹਸਪਤਾਲ ਗੁਰਦਾਸਪੁਰ ਦੇ ਵਿੱਚ ਫ੍ਰੀ ਕਿਡਨੀਆਂ ਦੇ ਰੋਗੀਆਂ ਲਈ ਇੱਕ ਵਿਸ਼ਾਲ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਡੀਐਮ ਨੈਫਰੋ ਡਾਕਟਰ ਮਨਜੀਤਪਾਲ ਸਿੰਘ ਜਿਹੜੇ ਨੇ, ਉਹ ਮਰੀਜ਼ਾਂ ਦੀ ਦੇਖਭਾਲ ਕਰ ਰਹੇ ਆ, ਜਿਹਦੇ ਵਿੱਚ ਕਿ ਉਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ, ਉਹਨਾਂ ਨੂੰ ਲੋੜੀਂਦੇ ਟੈਸਟ ਕੀਤੇ ਜਾ ਰਹੇ ਆ ਅਤੇ ਜਿਹੜੀਆਂ ਫ੍ਰੀ ਜਿਹੜੀਆਂ ਨੇ ਉਹ ਮੈਡੀਸਿਨ ਦਿੱਤੀਆਂ ਜਾ ਰਹੀਆਂ ਨੇ। ਮੇਨਲੀ ਅੱਜ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਕੋਈ ਵੀ ਜਿਹੜਾ ਕਿਡਨੀ ਸਪੈਸ਼ਲਿਸਟ ਡਾਕਟਰ ਜਿਹੜਾ ਸੀਗਾ, ਉਹ ਅਵੇਲੇਬਲ ਨਹੀਂ ਸੀਗਾ। ਕੁਝ ਲੋਕ ਜਾਂ ਕੁਝ ਡਾਕਟਰ ਜਿਹੜੇ ਸੀ, ਆਉਂਦੇ ਸੀਗੇ ਦੂਰ ਅ, ਸ਼ਹਿਰਾਂ ਦੇ ਵਿੱਚੋਂ ਔਰ ਉਹ ਮਹੀਨੇ ਦੇ ਵਿੱਚ ਕੋਈ ਇੱਕ ਵਿਜ਼ਿਟ ਕਰ ਰਿਹਾ ਸੀ, ਕੋਈ ਦੋ ਵਿਜ਼ਿਟ ਕਰ ਰਿਹਾ, ਜਿਹਦੇ ਕਰਕੇ ਮਰੀਜ਼ਾਂ ਨੂੰ ਕਾਫੀ ਤੰਗੀ ਪਰੇਸ਼ਾਨੀ ਹੁੰਦੀ ਸੀ ਕਿ ਅਸੀਂ ਅਗਰ ਲੋੜ ਪੈਣ ਤੇ ਫਿਰ ਕਿਹਨੂੰ ਦਿਖਾਈਏ। ਸੋ ਦਿਓਲ ਮਲਟੀ ਸਪੈਸ਼ਲਟੀ ਵਿੱਚ ਹੁਣ ਹਰ ਰੋਜ਼ ਚਾਰ ਵਜੇ ਤੋਂ ਲੈ ਕੇ ਅੱਠ ਵਜੇ ਤੱਕ ਡਾਕਟਰ ਸਾਹਿਬ ਜਿਹੜੀ ਆ ਓਪੀਡੀ ਕਰਦੇ ਆ, ਮਰੀਜ਼ਾਂ ਨੂੰ ਇੱਥੇ ਦਾਖਲ ਵੀ ਕਰਦੇ ਆ, ਉਹਨਾਂ ਦਾ ਡਾਇਲਿਸਿਸ ਵੀ ਇੱਥੇ ਕੀਤਾ ਜਾਂਦਾ ਹੈ ਅਤੇ ਬਾਕੀ ਜ਼- ਜੋ ਵੀ ਕਿਡਨੀ ਨੈਫਰੋਲੋਜੀ ਡਿਪਾਰਟਮੈਂਟ ਦੇ ਵਿੱਚ ਸੁਵਿਧਾਵਾਂ ਜਿਹੜੀਆਂ ਹੋਣੀਆਂ ਚਾਹੀਦੀਆਂ ਨੇ, ਉਹ ਸਾਰੀਆਂ ਇੱਥੇ ਅਵੇਲੇਬਲ ਹੈ, ਜਿਹਦੇ ਕਰਕੇ ਗੁਰਦਾਸਪੁਰ ਵਾਸੀਆਂ ਨੂੰ ਜਿਹੜੀ ਇਸ ਚੀਜ਼ ਦੀ ਬਹੁਤ ਵੱਡਾ ਜਿਹੜਾ ਸੁਵਿਧਾ ਮਿਲੇਗੀ।
ਤੇ ਕਿੰਨੇ ਮਰੀਜ਼ ਜਿਹੜੇ ਆ ਲਾਭ ਲੈ ਚੁੱਕੇ?
ਦੇਖੋ, ਅਪਰੋਕਸੀਮੇਟਲੀ ਪੰਜਾਹ ਮਰੀਜ਼ ਡਾਕਟਰ ਸਾਹਿਬ ਦੇਖ ਚੁੱਕੇ ਨੇ। ਅਜੇ ਮਰੀਜ਼ ਚੱਲ ਰਹੇ ਨੇ, ਅਜੇ ਤਾਂ ਗਿਆਰਾਂ ਸਵਾ ਗਿਆਰਾਂ ਹੋਏ ਨੇ, ਇਸ ਤੋਂ ਬਾਅਦ ਵੀ ਕਾਫੀ ਮਰੀਜ਼ ਜਿਹੜੇ ਦੇਖਣ ਵਾਲੇ ਹੈਗੇ ਨੇ। ਔਰ ਮੈਂ ਇਹੀ ਚਾਹਾਂਗਾ ਕਿ ਲਾਈਕ ਜਿਨ੍ਹਾਂ ਨੂੰ ਦੂਰ ਜਾਣਾ ਪੈਂਦਾ ਸੀਗਾ, ਕੈਂਪ ਲਾਉਣ ਦਾ ਸਾਡਾ ਮੇਨ ਮਕਸਦ ਇਹੀ ਹੈ ਕਿ ਲੋਕਾਂ ਦੇ ਵਿੱਚ ਅਵੇਅਰਨੈਸ ਪੈਦਾ ਕਰਨੀ ਕਿ ਜਿਹੜੇ ਲੋਕ ਜਲੰਧਰ, ਅੰਮ੍ਰਿਤਸਰ ਜਾਂ ਲੁਧਿਆਣੇ, ਚੰਡੀਗੜ੍ਹ ਜਾਂਦੇ ਸੀ ਆਪਣੀਆਂ ਕਿਡਨੀਆਂ ਦੀ ਦੇਖ ਰੇਖ ਵਾਸਤੇ, ਉਹ ਹੁਣ ਗੁਰਦਾਸਪੁਰ ਦੇ ਵਿੱਚ ਡੀਐਮ ਨੈਫਰੋ, ਜਿਹੜਾ ਕਿ ਡੀਐਮ ਲੈਵਲ ਦਾ ਡਾਕਟਰ ਹੈ, ਉਹ ਇੱਥੇ ਅਵੇਲੇਬਲ ਆ, ਤੁਹਾਨੂੰ ਦੂਰ ਜਾਣ ਦੀ ਕਿਤੇ ਲੋੜ ਨਹੀਂ ਹੈ।
ਕਿੰਨਵਾਂ ਅਹ ਕਿੰਨੇ ਚਿਰ ਬਾਅਦ ਕੈਂਪ ਲਗਾਇਆ ਜਾਂਦਾ?
ਸਰ ਦੇਖੋ, ਅਜੇ ਤਾਂ ਡਾਕਟਰ ਸਾਹਿਬ ਨੇ ਜੁਆਇਨ ਕੀਤਾ ਆ ਤੇ ਇਹ ਪਹਿਲਾ ਕੈਂਪ ਹੈ। ਇਹਦੇ ਤੋਂ ਬਾਅਦ ਅਸੀਂ ਅ, ਜੋ ਟਾਈਮ ਟੂ ਟਾਈਮ ਜਿਹੜੇ ਇਹਦੇ ਵਿੱਚ ਕੈਂਪ ਜਿਹੜੇ ਲਗਾਉਂਦੇ ਰਹਾਂਗੇ।